ਇੱਕ ਮਿੰਟ ਯਾਰ, ਮੈਨੂੰ ਯਾਰ, ਮੈਨੂੰ ਜਾ ਤਾਂ ਲੈਣ ਦਿਓ।
ਅੱਗੇ ਜਾ ਕੇ
ਫੇਰ ਕਰ ਲਾਂਗੇ, ਫੇਰ ਕਰ ਲਾਂਗੇ।
ਡਿਪਟੀ ਸਾਹਿਬ, ਮੈਨੂੰ ਜਾ ਤਾਂ ਲੈਣ ਦਿਓ ਉੱਥੇ। ਇਹਨਾਂ ਨੇ ਡਰਾਮਾ ਬਣਾਇਆ, ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ?
ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ, ਕਰੋ ਸਿਆਪਾ ਪ੍ਰਗਟ ਦਾ, ਹਾਏ ਹਾਏ ਹਾਏ।
ਭਗਵੰਤ ਮਾਨ ਦੇ ਵਿੱਚ ਬਿਲਕੁਲ ਜਾਨ ਹੈ ਨਹੀਂ। ਇਹਨਾਂ ਨੇ ਪਹਿਲਾਂ ਪਰਚਾ ਦਰਜ ਕਰਤਾ। ਮੈਂ ਕਦੀ ਡਰਿਆ ਨਹੀਂ ਹੈਗਾ ਯਾਰ। ਯਾਰ, ਮੈਂ ਕਹਿੰਦਾ ਉਹਨਾਂ ਨੂੰ ਸੱਦ ਲੈਂਦੇ, ਉਹਨਾਂ ਨੂੰ ਬੁਲਾਓ ਯਾਰ, ਆਜੋ, ਜ਼ਿੰਮੇਵਾਰ ਬੰਦੇ ਆ ਸ਼ਹਿਰ ਦੇ।
ਇੱਕ ਘਟੀਆ ਹਰਕਤ ਕੀਤੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਵੀ ਇਹਨਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੀ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਮੈਂ ਕਹਿ ਸਕਦਾ ਕਿ ਇਦੋਂ ਘਟੀਆ ਗੱਲ ਕੋਈ ਆਪੋਜੀਸ਼ਨ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ।
ਕਾਂਗਰਸ ਪਾਰਟੀ ਹਾਏ ਹਾਏ, ਹਾਏ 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 ਹਾਏ, ਕਾਂਗਰਸ ਪਾਰਟੀ ਹਾਏ ਹਾਏ, ਹਾਏ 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 ਹਾਏ।
ਦਿੱਲੀ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਆਤਿਸ਼ੀ ਨੂੰ ਲੈ ਕੇ ਭਾਜਪਾ ਦੇ ਵੱਲੋਂ ਗੁਰੂਆਂ ਦੇ ਅਪਮਾਨ ਦੇ ਗੰਭੀਰ ਦੋਸ਼ ਲਗਾਏ ਗਏ ਸਨ, ਜਿਸ ਤੋਂ ਬਾਅਦ ਪੰਜਾਬ ਦੇ ਕਈ ਹੋਰ ਲੀਡਰ ਜਿਵੇਂ ਸੁਖਬੀਰ ਬਾਦਲ, Pargat Singh, ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਆਤਿਸ਼ੀ ਦੇ ਵਿਰੋਧ 'ਚ ਉਹ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ, ਪਰ ਆਪ ਦੇ ਵੱਲੋਂ ਸਪਸ਼ਟ ਤੌਰ ਤੇ ਇਸ ਨੂੰ ਫੇਕ ਤੇ AI video ਕਿਹਾ ਗਿਆ, ਜਿਸ ਤੋਂ ਬਾਅਦ ਜਲੰਧਰ 'ਚ Pargat Singh, ਸੁਖਪਾਲ ਸਿੰਘ ਖਹਿਰਾ ਸਮੇਤ ਹੋਰ ਕਈ ਲੀਡਰਾਂ ਦੇ ਖਿਲਾਫ FIR ਦਰਜ ਕੀਤੀ ਜਾਂਦੀ ਹੈ ਤੇ ਹੁਣ ਮੰਤਰੀ ਮੋਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਵਰਕਰਾਂ ਸਮੇਤ Pargat Singh ਦੇ ਘਰ ਦੇ ਬਾਹਰ ਵਿਰੋਧ ਪ੍ਰਦਰਸ਼ਨ ਕਰਨ ਪਹੁੰਚੇ। ਇਸ ਮੌਕੇ ਜਦੋਂ Pargat Singh ਨੇ ਪ੍ਰਦਰਸ਼ਨਕਾਰੀਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਹੀ ਰੋਕ ਦਿੱਤਾ ਗਿਆ।
ਇੱਕ ਮਿੰਟ ਯਾਰ, ਮੈਨੂੰ ਯਾਰ, ਮੈਨੂੰ ਜਾ ਤਾਂ ਲੈਣ ਦਿਓ।
ਅੱਗੇ ਜਾ ਕੇ
ਫੇਰ ਕਰ ਲਾਂਗੇ, ਫੇਰ ਕਰ ਲਾਂਗੇ।
ਡਿਪਟੀ ਸਾਹਿਬ, ਮੈਨੂੰ ਜਾ ਤਾਂ ਲੈਣ ਦਿਓ ਉੱਥੇ ਯਾਰ।
ਨਹੀਂ, ਫੇਰ ਕਰ ਲਾਂਗੇ, ਨਹੀਂ, ਫੇਰ ਕਰ ਮਾਹੌਲ ਨਹੀਂ ਹੈਗਾ ਜੀ ਗੱਲ ਕਰਨ।
ਇਹ ਕੀ ਗੱਲ ਹੋਈ ਯਾਰ? ਇਹ ਕੀ ਗੱਲ ਹੋਈ? ਇਹਨਾਂ ਨੇ ਡਰਾਮਾ ਨੇ ਬਣਾਇਆ, ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ? ਨਹੀਂ, ਹੁਣੀ ਬੁਲਾ ਲਓ,
ਹਾਲਾਤ ਬਣ ਕੇ ਫਿਰ ਬੁਲਾ ਲਾਂਗੇ।
ਹੁਣੀ ਬੁਲਾਓ ਯਾਰ, ਹੱਥ ਹੋ ਗਈ। ਯਾਰ, ਮੈਂ ਤਾਂ ਮਿਲਣਾ ਚਾਹੁੰਦਾ, ਮੈਂ ਤਾਂ ਮਿਲਣਾ ਚਾਹੁੰਦਾ। ਪੁਲਿਸ ਪਤਾ ਨਹੀਂ, ਇਹਨਾਂ ਨੇ ਪਹਿਲਾਂ ਪਰਚਾ ਦਰਜ ਕਰਤਾ। ਅੱਛਾ, ਮੈਨੂੰ ਲੱਗਦਾ ਹੁੰਦਾ ਸੀਗਾ ਕਿ ਯਾਰ ਇਹ ਅੱਧਾ ਅੱਧਾ ਕਿਲੋ ਪਿੱਤਲ ਲਾਈ ਫਿਰਦੇ ਆ, ਚੰਗੇ ਸਮਝਦਾਰ ਲੋਕ ਐ, ਪਰ ਬਿਲਕੁਲ ਬਿਲਕੁਲ ਜਾਨ ਹੈ ਨਹੀਂ। ਔਰ ਉਹ ਜਿਹੜੇ ਖੜੇ ਆ, ਉਹ ਚੱਪਲ ਚੱਟ ਆ ਦਿੱਲੀ ਵਾਲਿਆਂ ਦੇ, ਉਹਨਾਂ ਦੇ ਦਿਮਾਗ ਹੈ ਨਹੀਂ ਬਿਲਕੁਲ।
ਚੱਪਲ ਚੱਟ ਕਿੱਦਾਂ ਕਹਿ ਰਹੇ?
ਚੱਪਲ ਚੱਟ ਇਸ ਕਰਕੇ ਹੁੰਦੇ ਵੀ ਜੋ ਉੱਥੋਂ ਮੈਸੇਜ ਆਉਂਦਾ, ਇਹ ਤਾਂ ਇੱਥੇ ਵਜਾਉਣ ਆਉਂਦੇ ਆ, ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈ। ਆ ਜਿਹੜਾ ਇਹਨਾਂ ਦਾ ਮੰਤਰੀ, ਮੇਰਾ ਖਿਆਲ ਮਹਿੰਦਰ ਭਗਤ ਆ, ਆ ਹੋਰ ਸਾਂਪਲੇ ਸੂੰਪਲੇ ਹੋਣੀ। ਯਾਰ, ਅਲਟੀਮੇਟਲੀ ਮੈਂ ਚੱਲਦਾ, ਇਹਨਾਂ ਨੂੰ ਲਿਆਓ ਇੱਥੇ, ਇਹ ਸ਼ਹਿਰਦਾਰ ਨਹੀਂ ਹੈਗੇ, ਆਉਣ ਕੇ ਮੇਰੇ ਨਾਲ ਗੱਲ ਕਰਨ।
ਖੁੱਲੀ ਡਿਬੇਟ ਲਈ ਤਿਆਰ ਹੋ ਤੁਸੀਂ?
ਖੁੱਲੀ ਡਿਬੇਟ ਜਿੱਥੇ ਮਰਜੀ। ਇਹ ਇੱਕ ਇੱਕ ਗੱਲ ਦਾ ਜਵਾਬ ਨਹੀਂ ਦੇ ਸਕਣਗੇ, ਇਹ ਇੱਕ ਗੱਲ ਦਾ ਜਵਾਬ ਨਹੀਂ ਦੇ ਸਕਣਗੇ।
ਸੀਐਮ ਸਾਹਿਬ ਨੂੰ ਵੀ ਚੈਲੰਜ ਕਰਦੇ ਹੋ?
ਮੈਂ ਸੀਐਮ ਨੂੰ ਯਾਰ, ਇਹਨਾਂ ਦਾ ਸੁਪਰ ਸੀਐਮ ਜਿਹੜਾ ਇਹਨਾਂ ਦਾ ਸਿਸੋਦੀਆ, ਇਹਨਾਂ ਦਾ ਕੇਜਰੀਵਾਲ, ਇਹਨਾਂ ਨੂੰ ਕਹੋ ਜੋ ਮਰਜ਼ੀ ਕਰ ਲਓ।
ਸਰ, ਤੁਹਾਨੂੰ ਨਹੀਂ ਲੱਗਦਾ ਧਿਆਨ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੁਹਾਡੇ ਵੱਲ ਆ ਕੇ?
ਯਾਰ, ਬਿਨਾਂ ਕਿਸੇ ਗੱਲੋਂ ਅਲਟੀਮੇਟਲੀ ਮੈਂ ਤਾਂ ਇਹਨੂੰ ਗੱਲ ਨੂੰ ਸਮਝ ਤਾਂ ਲਓ, ਤੁਸੀਂ ਵੀ ਸਮਝ ਲਓ। ਇਹ ਦਿੱਲੀ ਵਿਧਾਨ ਸਭਾ ਦਾ ਇਸ਼ੂ ਆ ਉਹਦੇ ਵਿੱਚ ਜੇ ਕੋਈ ਗਲਤ ਬੋਲਿਆ ਤਾਂ ਉਹ ਆਮ ਆਦਮੀ ਪਾਰਟੀ ਦੀ ਲੀਡਰ ਹੈ, ਜੇ ਕਿਸੇ ਨੇ ਟੈਂਪਰਡ ਕੀਤਾ ਤੇ ਉਹ ਬੀਜੇਪੀ ਦੀ ਲੀਡਰ ਹੈ।
ਜੀ।
ਤੇ ਬੀਜੇਪੀ ਵਾਲਿਆਂ ਨੇ ਆਤਿਸ਼ੀ ਦੇ ਇੱਥੇ ਪੁਤਲੇ ਵੀ ਫੂਕੇ। ਮੇਰਾ ਖਿਆਲ ਹੈ ਸਭ ਤੋਂ ਪਹਿਲੀ ਜਿਹੜੀ ਪੋਸਟ ਸ਼ੇਅਰ ਕੀਤੀ ਆ ਉਹ ਆਪਣੇ ਜਾਖੜ ਸਾਹਿਬ ਨੇ ਕੀਤੀ ਆ, ਮਨਜਿੰਦਰ ਸਿਰਸਾ ਨੇ ਕੀਤੀ ਆ। ਤੇ ਫਿਰ ਮੈਨੂੰ ਲੱਗਦਾ ਉਹ ਕਿੱਥੇ ਗਏ? ਤੁਹਾਨੂੰ ਮੈਂ ਇਸ ਕਰਕੇ ਤਾਂ ਕਹਿਣਾ ਵੀ ਇਹ ਬੀਜੇਪੀ ਦੀ ਬੀ ਟੀਮ ਹੈ।
ਸਰ, ਇੱਕ ਗੱਲ
ਬਈ ਜਦੋਂ ਇਹਨਾਂ ਨੇ ਉਹਦੇ ਪੁਤਲੇ ਫੂਕਤੇ, ਤੁਸੀਂ ਕਿਸੇ ਬੀਜੇਪੀ ਦਾ ਨਾਂ ਸੁਣਿਆ ਇੱਥੇ ਲੀਡਰ ਦਾ? ਇਹ ਧਰਨਾ ਤਾਂ ਬੀਜੇਪੀ ਦੇ ਖਿਲਾਫ ਲਾਉਣ ਉੱਥੇ। ਬਈ ਜਾਂ ਤਾਂ ਟੈਂਪਰਡ ਜਿੱਥੋਂ ਹੋਈ ਆ ਉਹ ਪ੍ਰੋਬਲਮ ਹੈ, ਜਾਂ ਜਿਨ੍ਹਾਂ ਨੇ ਟੈਂਪਰਡ ਕੀਤੀ ਆ ਉਹ ਪ੍ਰੋਬਲਮ ਹੈ। ਗੱਲ ਤਾਂ ਇੰਨੀ ਆ ਨਾ। ਔਰ ਉਹ ਵਿਧਾਨ ਸਭਾ ਦੀ, ਜਿਹੜੀ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਆ ਉਹਦੇ ਕਰਕੇ ਪ੍ਰਿਵਿਲੇਜ ਮੋਸ਼ਨ ਜਿਹੜਾ ਆ ਇੱਥੇ ਵਾਲੀ ਸੀਪੀ ਨੂੰ, ਇਹ ਤਾਂ ਅਫਸਰਾਂ ਨੂੰ ਫਸਾ ਕੇ ਇਹਨਾਂ ਨੇ, ਅਸਲੀ ਗੱਲ ਹੈ ਇਹ ਅਫਸਰਾਂ ਦਾ ਕਸੂਰ ਹੀ ਹੈ ਨਹੀਂ ਵਿਚਾਰਿਆਂ ਦਾ।
ਜੀ,
ਇਹ ਤਾਂ ਬਿਲਕੁਲ ਇਹ ਤਾਂ ਮੈਨੂੰ ਲੱਗਦਾ, ਮਤਲਬ ਮੈਨੂੰ ਹੈਰਾਨਗੀ ਵਾਲੀ ਇਸ ਗੱਲ ਦੀ ਗੱਲ ਹੈ ਕਿ ਜਿੱਦਾਂ ਜਲੰਧਰ ਸੀਪੀ ਆ ਧਨਪ੍ਰੀਤ ਕੌਰ, ਚੰਗੀ ਲੇਡੀ ਸੀ ਪਰ ਇੰਨੇ ਨਪੁੰਸਕ ਹੋ ਗਏ।
ਥੋੜ੍ਹਾ ਜਿਹਾ ਪਿੱਛੇ ਕਰੀਏ। ਜੀ,
ਮੈਂ ਡੀਜੀਪੀ ਇੰਨਾ ਨਪੁੰਸਕ ਹੋ ਗਿਆ।
ਅੱਛਾ, ਇੱਕ ਪਾਸੇ ਸਰ
ਯਾਰ ਮਿਸਯੂਜ਼ ਹੈ। ਡੀਜੀਪੀ ਇਹੋ ਜਿਹਾ ਨਪੁੰਸਕ ਮੈਨੂੰ ਲੱਗਦਾ ਕਿਸੇ ਨਾਲ ਖੜਦਾ ਹੀ ਨਹੀਂ ਹੈ, ਕਿਸੇ ਨਾਲ ਨਹੀਂ ਖੜਦਾ। ਅੱਜ ਈਵਨ ਕਿ ਕਾਂਸਟੇਬਲ ਨੂੰ ਵੀ ਇਹ ਗੱਲ ਸਮਝ ਆਉਂਦੀ ਹੈ ਵੀ ਸਾਡੇ ਨਾਲ ਕਿਸੇ ਨੇ ਨਹੀਂ ਖੜਨਾ, ਅਸੀਂ ਆਪਣੇ ਆਪ ਤੇ ਹੀ। ਇਹ ਕਦੀ ਮਿੰਨਤਾਂ ਕਰਦੇ ਆ ਵਿਚਾਰੇ, ਮਿੰਨਤਾਂ ਹੀ ਕਰਦੇ ਆ, ਹੋਰ ਕੀ ਕਰਦੇ ਆ ਇਹ?
ਇੱਕ ਪਾਸੇ ਤੁਹਾਡਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਹਾਡੇ ਖਿਲਾਫ ਗ੍ਰਿਫਤਾਰੀ ਦੇ ਨਾਅਰੇ ਲਗਾਏ ਜਾ ਰਹੇ ਨੇ, ਦੂਜੇ ਪਾਸੇ FIR ਜਨਤਕ ਨਹੀਂ ਕੀਤੀ ਗਈ।
ਮੈਂ ਤਾਂ ਮੈਂ ਤਾਂ ਕਹਿੰਦਾ, ਮੈਂ ਤਾਂ ਸੀਪੀ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦੱਸ ਦਿਓ, ਮੈਂ ਇੱਥੇ ਆ ਜਾਂਦਾ।
ਉੱਥੇ ਦੂਜੇ ਪਾਸੇ ਇਸ ਮੌਕੇ ਤੇ ਮੌਜੂਦ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸੱਚਾਈ ਤੇ ਇਹ ਹੈਗੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ, ਅੱਜ ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਦੀ ਫੇਵਰ 'ਚ ਖੜੀ ਹੈਗੀ ਹੈ। ਇਹ ਦੂਜੀਆਂ ਪਾਰਟੀਆਂ ਨੂੰ, ਆਪੋਜੀਸ਼ਨ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਬੀਜੇਪੀ, ਚਾਹੇ ਕਾਂਗਰਸ, ਕਿਉਂਕਿ ਉਹਨਾਂ ਨੂੰ ਸਾਫ਼ ਨਜ਼ਰ ਆ ਰਿਹਾ ਕਿ 1927 ਵਿੱਚ ਲੋਕਾਂ ਨੇ ਉਹਨਾਂ ਨੂੰ, ਆਪੋਜੀਸ਼ਨ ਨੂੰ ਦਰਕਾਰ ਦਿੱਤਾ ਹੈਗਾ। ਨਾ ਬੀਜੇਪੀ ਨੂੰ, ਨਾ ਅਕਾਲੀ ਦਲ ਨੂੰ, ਕਾਂਗਰਸ ਨੂੰ ਕਿਸੇ ਨੇ ਸਪੋਰਟ ਕਰਨਾ ਹੈ। ਇਹ ਚੀਜ਼ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਸਭ ਦੇ ਸਤਿਕਾਰਯੋਗ ਨੇ ਔਰ ਸਾਰੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੇ ਇੰਨੀ ਘਟੀਆ ਇੱਕ ਘਟੀਆ ਹਰਕਤ ਕੀਤੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਵੀ ਇਹਨਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੀ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਮੈਂ ਕਹਿ ਸਕਦਾ ਕਿ ਇਦੋਂ ਘਟੀਆ ਗੱਲ ਕੋਈ ਆਪੋਜੀਸ਼ਨ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ। ਔਰ ਅਸੀਂ ਅੱਜ ਆਮ ਆਦਮੀ ਪਾਰਟੀ ਸਾਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਸ ਚੀਜ਼ ਨੂੰ ਬੜਾਵਾ ਦਿੱਤਾ ਹੈ, ਉਸ ਵੀਡੀਓ ਨੂੰ, ਜਿਹੜੀ ਗਲਤ ਵੀਡੀਓ, ਟੈਂਪਰਿੰਗ ਕੀਤੀ ਗਈ ਵੀਡੀਓ ਹੈ, ਉਹਨੂੰ ਜੋ ਉਹਨਾਂ ਨੇ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਇਆ ਹੈ, ਘਟੀਆ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਇੱਥੇ ਆਏ ਹੈਗੇ ਹਾਂ।
ਨੰਬਰ 2, ਦੂਜੀ ਦੀ ਗੱਲ ਹੈਗੀ ਹੈ ਕਿ ਅੱਜ ਅਗਰ ਮੁੱਦਾ ਗੱਲ ਕਰਨ ਦਾ ਹੈਗਾ ਤੇ ਆਪੋਜੀਸ਼ਨ ਚਾਹੀਦਾ ਕਿ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਜਿਹੜਾ ਭਲੇ ਦੀ ਗੱਲ ਕਰਨ, ਪਰ ਕੋਈ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ ਹੈਗਾ।
भगत जी, अगर बात की जाए तो एफआईआर जो दर्ज की गई है, उसमें किनके नाम है, ये बता दीजिए जरा।
ਕਿਹੜੀ ਐਫਆਈਆਰ? ਮਿਸ਼ਰਾ ਦੇ ਖਿਲਾਫ ਕੀਤੀ ਹੈ ਪੰਜਾਬ ਵਾਲਿਆਂ ਨੇ।
और ये Pargat Singh या सुखपाल खैरा का भी नाम है इसमें?
ਕਿਉਂਕਿ ਸ਼ੁਰੂ ਇਹ ਇਨ ਲੋਗੋਂ ਨੇ ਜੋ ਵਾਇਰਲ ਕੀ ਹੈ, ਆਗੇ ਔਨਵਰਡ ਕੀਤੀ ਹੈਗੀ ਹੈ, ਉਹਦੇ ਬਾਰੇ ਜਿਹੜੀ ਜਾਂਚ ਕਰਕੇ ਉਹਨੂੰ ਕਾਰਵਾਈ ਸਰਕਾਰ ਉਹ ਵੀ ਕਰੇਗੀ।
इनका नाम है, इनका घेराव कर रहे हैं, इनका नाम है क्या? Pargat Singh का नाम है, सुखपाल खैरा का नाम है एफआईआर में।
ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜੋ ਹੈ ਅਸੀਂ ਆਏ ਹੈਗੇ ਹਾਂ ਕਿ ਇਹਨਾਂ ਲੋਕਾਂ ਨੇ ਇਹਨਾਂ ਦੇ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਵਾਇਰਲ ਕੀਤੀ ਹੈ, ਵਾਇਰਲ ਕਰਨਾ ਵੀ ਕ੍ਰਾਈਮ ਹੈਗਾ, ਇਹਨਾਂ ਵਾਇਰਲ ਕੀਤੀ ਹੈ।
ਪ੍ਰਸ਼ਾਸਨ ਕੋਲੋਂ ਮੰਗ
ਤੁਸੀਂ ਕਹਿ ਰਹੇ ਹੋ ਟੈਂਪਰਡ ਹੈ ਵੀਡੀਓ, ਪਰ ਜਿਹੜੀ ਹਾਊਸ ਦੇ ਵਿੱਚ ਕਾਰਵਾਈ ਹੋਈ
ਇਹ ਜਾਂਚ ਹੋ ਗਈ ਹੈ।
ਜਿਹੜੀ ਹਾਊਸ ਦੇ ਦਿੱਲੀ ਹਾਊਸ ਦੇ ਵਿੱਚ ਜਿਹੜੀ ਦਿੱਲੀ ਹਾਊਸ ਦੇ ਵਿੱਚ ਕਾਰਵਾਈ ਹੋਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਲੋਕਲ ਸੀਪੀ ਨੇ ਕਹੀ ਹੈਗੀ ਹੈ। ਦੇਖੋ, ਉਹਦੇ ਬਾਰੇ ਜਿਹੜੀ ਹੈਗੀ ਨਾ, ਉਹ it is matter of verification ਹੈਗਾ, ਦੇਖਾਂਗੇ।
ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਉਹ ਹਾਊਸ ਦੀ ਪ੍ਰਾਪਰਟੀ ਹੈ ਔਰ ਉਹਨੂੰ ਵਰਤਿਆ ਗਿਆ ਬਾਹਰ, ਦੈਟ
ਨਹੀਂ, ਵੈਰੀਫਾਈ ਕਰਨ ਜਿਹੜਾ ਉਹਨਾਂ ਨੇ ਕਰਨਾ ਹੈਗਾ ਉਹਨਾਂ ਨੂੰ। ਉਹ ਜਿਹੜੀ ਗੱਲ ਹੈਗੀ ਦਿੱਲੀ ਵਿਧਾਨ ਸਭਾ ਹੋਈ ਹੈ, ਅਸੀਂ ਗੱਲ ਕਰ ਰਹੇ ਹਾਂ।
ਕਿਉਂ ਨਹੀਂ ਹੋ ਰਹੀ?
ਕਿਹੜੀ?
ਐਫਆਈਆਰ ਜਿਹੜੀ ਜਲੰਧਰ 'ਚ ਹੋਈ ਹੈ, ਜਨਤਕ ਕਿਉਂ ਨਹੀਂ ਹੋ ਰਹੀ?
ਜਨਤਕ ਐਫਆਈਆਰ ਤੁਹਾਨੂੰ ਪਹਿਲਾਂ ਹੀ ਕਹਿ ਤਾ, ਮਿਸਟਰ ਦੇ ਖਿਲਾਫ ਵਾਇਰਲ ਕੀਤੀ ਉਹਨਾਂ ਨੇ, ਅਲਾਉ ਕੀਤੀ, ਐਫਆਈਆਰ ਕੀਤੀ ਹੈਗੀ ਹੈ।
ਸਰ, ਨਾਮ ਕਿਤਨੇ इसमें?
ਉਹਦੇ ਖਿਲਾਫ ਜਿਹੜੀ ਹੈਗੀ ਨਾ ਤੁਹਾਨੂੰ ਬਹੁਤ, ਅਰੇ ਭਾਈ, ਬਹੁਤ ਜਲਦੀ ਤੁਹਾਨੂੰ ਦੱਸਿਆ ਜਾਏਗਾ ਵੀ।
ਸਰ, ਨਾਮ
ਇਹ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ ਕਰਕੇ ਤੁਹਾਨੂੰ ਆਪਾਂ ਜਿਹੜਾ ਕੰਟਰੋਵਰਸੀ 'ਚ ਨਹੀਂ ਤੁਸੀਂ ਪੈਣਾ ਹੈਗਾ।
ਇਕਬਾਲ ਸਿੰਘ ਕੌਣ ਹੈ?
ਤੁਸੀਂ ਜਿਹੜੀ ਗੱਲ ਮੁੱਦੇ ਦੀ ਗੱਲ ਕਰੋ ਮੇਰੇ ਨਾਲ ਮੇਰੇ ਵੀਰੋ, ਕਿ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪੋਜੀਸ਼ਨ ਕੋਲੋਂ, ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ ਕਿਸੇ ਵੀ ਕੀਮਤ ਤੇ।
ਭਗਤ ਜੀ, ਅਗਰ ਬਾਤ
ਆਮ ਆਦਮੀ ਪਾਰਟੀ ਜੋ ਹੈ ਲੋਕਾਂ ਦੀ ਰੱਖਿਆ ਲਈ ਸੁਰੱਖਿਅਤ ਹੈਗੀ ਹੈ।
भेज।